ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। STAR AG NEWS channel ਵੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਅੱਜ ਅਸੀਂ ਪਹੁੰਚੇ ਸਿੱਖਾਂ ਦੇ ਛੇਵੇਂ ਗੁਰੂ ਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮਕਾਲੀ ਸ਼ਹੀਦ ਬਾਬਾ ਜਾਗੋ ਸ਼ਹੀਦ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਤੇ ਬਾਬਾ ਜਾਗੋ ਸ਼ਹੀਦ ਕੋਹਲੀ ਰਾਮਤੀਰਥ ਰੋਡ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹੋਲੇ ਮੁਹੱਲੇ ਮਹਾਕੁੰਭ ਇਲਾਕੇ ਦੀਆਂ ਸਮੂਹ ਸੰਗਤਾਂ, ਸ਼ਰਧਾਲੂਆਂ ਤੇ ਗੁਰੂ ਘਰ ਦੇ ਪਿਆਰਿਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀ ਰਸਮ ਸ਼ੁਰੂਆਤ ਗੁਰੂ ਕੇ ਅਤੁੱਟ ਲੰਗਰਾਂ ਦੇ ਨਾਲ ਸਤਾਰਾਂ ਮਾਰਚ ਤੋਂ ਕੀਤੀ ਗਈ ਹੈ, ਜੋ ਕਿ ਸਤਾਈ ਮਾਰਚ ਤੱਕ ਚੱਲੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾਰ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਹਿਲੀ ਜੰਗ ਦੇ ਵਿੱਚ ਲੜ ਕੇ ਹੋਣ ਵਾਲੇ ਪਹਿਲੇ ਮਹਾਨ ਸ਼ਹੀਦ ਧੰਨ ਧੰਨ ਬਾਬਾ ਜਾਗੋ ਸ਼ਹੀਦ ਜੀ, ਜਿਨ੍ਹਾਂ ਦਾ ਇਹ ਪਾਵਨ ਪਵਿੱਤਰ ਸਥਾਨ ਹੈ। ਇਹ ਕੋਹਾਲੀ ਨਗਰ ਦੇ ਵਿੱਚ ਹੈ, ਰਾਮ ਤੀਰਥ ਰੋਡ ਤੇ ਸਥਿਤ ਸਥਾਨ ਹੈ। ਤੇ ਆਪ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੋਲੇ ਮਹੱਲੇ ਦਾ ਜੋ ਪਾਵਨ ਪਵਿੱਤਰ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਜਿਹੜੀਆਂ ਸੰਗਤਾਂ ਅਨੰਦਪੁਰ ਸਾਹਿਬ ਨਹੀਂ ਜਾ ਸਕਦੀਆਂ, ਸਰੀਰਕ ਤੌਰ ਤੇ ਜਾਂ ਪੈਸੇ ਦੇ ਤੌਰ ਤੇ ਨਹੀਂ ਜਾ ਸਕਦੀਆਂ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮਿਹਰ ਕੀਤੀ ਹੈ, ਇਸ ਸਥਾਨ ਤੇ ਹੀ ਅਨੰਦਪੁਰ ਸਾਹਿਬ ਦਾ ਜਿਹੜਾ ਹੋਲਾ ਮਹੱਲਾ ਬਣਾ ਦਿੱਤਾ ਹੈ। ਤੇ ਸੰਗਤਾਂ ਜਿਹੜੀਆਂ ਇਲਾਕੇ ਦੀਆਂ ਦੂਰੋਂ ਨੇੜੋਂ ਚੱਲ ਕੇ ਹਰ ਸਾਲ ਹੀ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਦਿਹਾੜੇ ਦੇ ਅੰਦਰ ਲੰਗਰਾਂ ਵਿੱਚ ਸੇਵਾਵਾਂ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਕਰ ਰਹੇ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਦਸ ਗਿਆਰਾਂ ਸਾਲ ਹੋ ਗਏ ਲਗਾਤਾਰ ਇਸੇ ਤਰ੍ਹਾਂ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜਾ ਜਿਹੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਸਾਲ ਵੀ ਸਤਿਗੁਰੂ ਦੀ ਕਿਰਪਾ ਨਾਲ ਸੰਗਤਾਂ ਹੋਲੇ ਮਹੱਲੇ ਦਾ ਦਿਹਾੜਾ ਜਿਹੜਾ ਮਨਾ ਰਹੀਆਂ ਨੇ। ਵਾਹਿ ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ, ਜਿਹੜੇ ਕਿ ਇਹ ਜਿਹੜੀਆਂ ਸੰਗਤਾਂ ਜਾਂਦੀਆਂ, ਕਈ ਵਾਰ ਪਰੇਸ਼ਾਨ ਹੁੰਦੀਆਂ ਵਾ, ਕਈ ਹੁੱਲੜਬਾਜ਼ੀ ਕਰਦੇ ਆ ਜਾਂ ਰੰਗ ਪਾਉਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਸੰਗਤਾਂ ਨੂੰ ਇਹੋ ਹੀ ਸੁਨੇਹਾ ਹੈ ਕਿ ਗੁਰੂ ਸਾਹਿਬ ਜੀ ਦਾ ਸਾਨੂੰ ਹੁਕਮ ਹੈ ਕਿ ਆਪਾਂ ਜਿਹੜਾ ਰੰਗ ਲਾਉਣਾ ਏ ਇਹਨਾਂ ਦਿਨਾਂ ਦੇ ਵਿੱਚ, ਉਹ ਆਪਾਂ ਨਾਮ ਦਾ ਰੰਗ ਲਾਉਣਾ ਹੈ, ਗੁਰੂ ਦੀ ਬਾਣੀ ਦਾ ਰੰਗ ਆਪਾਂ ਲਾਉਣਾ ਏ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਦਾ ਵੀ ਫਰਮਾਨ ਹੈ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੇ ਸਗਲ ਵਸ ਤਾਂ ਕੇ ਜਾਂ ਕਾ ਸਤਿਗੁਰ ਪੂਰਾ। ਕਿ ਉਹ ਗੁਰੂ ਮਹਾਰਾਜ ਨੇ ਕਿਹਾ ਵੀ ਉਹ ਸਭ ਤੋਂ ਵੱਡਾ ਸੂਰਮਾ ਏ ਜਿਹਨੂੰ ਸਤਿਗੁਰੂ ਦੇ ਨਾਮ ਦਾ ਰੰਗ, ਬਾਣੀ ਦਾ ਰੰਗ, ਸੇਵਾ ਦਾ ਰੰਗ ਚੜ੍ਹਿਆ ਏ। ਬਾਕੀ ਹੁੱਲੜਬਾਜ਼ੀ ਜਿਹੜੀ ਕਰਨੀ ਆ, ਇਹ ਤੇ ਮੂਰਖਤਾਈ ਹੈ, ਇਹ ਗੁਰੂ ਦਾ ਹੁਕਮ ਨਹੀਂ ਹੈ। ਗੁਰੂ ਦਾ ਹੁਕਮ ਇਹੋ ਹੀ ਆ ਕਿ ਜੇ ਆਪਾਂ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜਾ ਮਨਾਉਣਾ ਏ, ਉਹ ਗੁਰੂ ਦੇ ਨਾਮ ਦੇ ਨਾਲ ਜੁੜਨਾ ਹੈ, ਬਾਣੀ ਦੇ ਨਾਲ ਜੁੜਨਾ ਹੈ, ਸੇਵਾ ਸਿਮਰਨ ਦੇ ਨਾਲ ਜੁੜਨਾ ਹੈ। ਇਹ ਤੋਂ ਇਲਾਵਾ ਹੋਰ ਕੋਈ ਵੀ ਕਾਰਜ ਜਿਹੜਾ ਹੈ ਉਹ ਸਾਡਾ ਵਿਅਰਥ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸਾਹਿਬ ਸਿੰਘ ਜੀ, ਪਿੰਡ ਖਵਾਲੀ। ਇੱਥੇ ਹਰਗੋਬਿੰਦ ਸਾਹਿਬ ਹੈ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਵਰਸਾਏ ਅਮਰ ਸ਼ਹੀਦ ਧੰਨ ਧੰਨ ਬਾਬਾ ਜਾਗੋ ਸ਼ਹੀਦ ਦੇ ਸਥਾਨਾਂ ਤੇ ਸੋਲਾਂ ਤਰੀਕ ਤੋਂ ਇਹ ਮੇਲਾ ਆਰੰਭ ਚੱਲ ਰਿਹਾ ਹੋਲੇ ਮਹੱਲੇ ਦਾ। ਬੜੀ ਸ਼ਰਧਾ ਦੇ ਭਾਵਨੇ ਨਾਲ ਪਿੰਡ ਖਵਾਲੀ ਦੀ ਸੰਗਤ, ਇਲਾਕੇ ਦੀ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀ ਆ। ਇਹ ਛੱਬੀ ਤਰੀਕ ਤੱਕ ਇਸੇ ਤਰ੍ਹਾਂ ਹੀ ਪੁੰਨਿਆ ਵਾਲੇ ਦਿਨ ਤੱਕ ਚੱਲਣਾ ਵਾ। ਮਹਾਰਾਜ ਦੀ ਕਿਰਪਾ ਵਾ। ਚਾਰ ਸਵੇਰੇ ਸੰਗਤਾਂ ਤੁਹਾਡੇ ਸਾਹਮਣੇ ਲੰਗਰ ਦੀ ਸੁਵਿਧਾ ਖੁੱਲ੍ਹੀ ਚੱਲ ਰਹੀ ਆ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਚੱਲ ਰਹੀਆਂ ਨੇ, ਹੋਰ ਥਾਵਾਂ ਤੇ ਲੰਗਰ ਜਿਹੜੇ ਆਪਣੀ ਮਨ ਭਾਵਨਾ ਦੀਆਂ ਸੰਗਤਾਂ ਪੂਰੀਆਂ ਕਰ ਰਹੀਆਂ ਨੇ।
ਕਿੰਨੇ ਕੁ ਦਿਨ ਇਹ ਮੇਲਾ ਚੱਲਦਾ ਰਹੇਗਾ?
ਇਹ ਸੋਲਾਂ ਤਰੀਕ ਤੋਂ ਲੈ ਕੇ ਤੇ ਛੱਬੀ ਤਰੀਕ ਤੱਕ ਮੇਲਾ ਚੱਲਣਾ ਜੀ, ਪੁੰਨਿਆ ਵਾਲੇ ਦਿਨ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਜਿਹੜਾ ਮੇਲਾ ਚੱਲਦਾ ਪਿਆ ਉਸ ਬਾਰੇ ਤੇ ਕਿਹੜੀ ਜਗ੍ਹਾ ਚੱਲਦਾ ਪਿਆ?
ਨਾਮ ਨਾਮ ਬਲਵਿੰਦਰ ਸਿੰਘ ਜੀ। ਧੰਨ ਧੰਨ ਬਾਬਾ ਜਾਗੋ ਸ਼ਹੀਦ ਜੀ, ਪਿੰਡ ਕੋਹਾਲੀ, ਜਿੱਥੇ ਹੋਲੀਆਂ ਦਾ ਮੇਲਾ ਚੱਲਣ ਡਿਆ ਵੀਰ ਜੀ।
ਕਿੰਨੇ ਕੁ ਦਿਨ ਚੱਲਦਾ ਰਹੇਗਾ?
ਇਹ ਪੂਰੀਆਂ ਹੋਲੀਆਂ ਚੱਲਦਾ ਭਾਜੀ।
ਤੇ ਜਿਹੜਾ ਕਿ ਤੁਸੀਂ ਹਮੇਸ਼ਾ ਹੀ ਜਿਹੜੀ ਸੇਵਾ ਪੰਘੂੜੇ ਨਿਭਾਉਂਦੇ ਜੀ ਇੱਥੇ, ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ ਹਾਂਜੀ, ਹਰ ਸਾਲ ਸਾਨੂੰ ਜੀ ਪੰਘੂੜੇ ਚੱਲ ਵੀ ਇੱਥੇ ਅਸੀਂ ਕੀਤੇ ਆ ਜੀ ਹੋਲੀਆਂ ਚਲਾਉਣੇ।
ਅੱਛਾ ਜੀ, ਹਰ ਇੱਕ ਯਾਨੀ ਕਿੰਨਾ ਕੁ ਸਮਾਂ, ਕਿੰਨੇ ਕੁ ਸਾਲ?
ਉਹ ਪੰਜ ਸੱਤ ਸਾਲ ਹੋ ਗਏ ਲਾਏ।
ਪੰਜ ਸੱਤ ਸਾਲ ਹੋ ਗਏ।
ਹਾਂਜੀ,
ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੁਸੀਂ ਇਹ ਮੇਲੇ ਜਿਹੜੇ ਕਰਵਾਉਂਦੇ ਜੀ?
ਅਸੀਂ ਤੇ ਪੂਰੇ ਪੰਜਾਬ, ਹਿਮਾਚਲ, ਹਰਿਆਣਾ, ਜੰਮੂ ਸਾਰੇ ਹੀ ਲਾਈ ਦੇ।
ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਕਿ ਮੇਲਿਆਂ ਵਿੱਚ ਜਾ ਕੇ ਹੁੱਲੜਬਾਜ਼ੀ ਕਰਦੇ ਆ?
ਅਸੀਂ ਤੇ ਉਹਨਾਂ ਗਾੜੀ ਇਹੋ ਹੀ ਬੇਨਤੀ ਕਰਦੇ ਵੀਰ ਜੀ ਵੀ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ, ਗੁਰੂ ਘਰ ਦੀ ਮਰਿਆਦਾ ਨੂੰ ਕਾਇਮ ਰੱਖੋ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਰ ਗਿਆ ਆਪੇ ਗੁਰ ਤੇ ਆਪੇ ਚੇਲਾ ਬਣ ਹੋ ਜੱਗ ਦੇ ਅੰਦਰ ਯਾਰ ਉਹਨੇ ਲਹਿਣੇ ਤੋਂ ਅੰਗਦ ਕੀਤਾ ਹੈ, ਉਹਨੇ ਲਹਿਣੇ ਤੋਂ ਅੰਗਦ ਕੀਤਾ ਹੈ, ਦੋਹੀ ਸੁਲਤਾਨ ਕਮਾਇਆ ਹੈ। ਫਿਰ ਗੁਰੂ ਸਾਹਿਬ ਬਾਰੇ ਨਿਤਨੇਮ ਦੀ ਗੱਲ ਕਰ ਰਿਹਾ ਸਾਂ। ਮੈਨੂੰ ਵੀ ਗੁਰੂ ਪਾਤਸ਼ਾਹ ਜੀ ਦਾ ਬਚਨ ਯਾਦ ਆਇਆ। ਸੱਚੇ ਪਾਤਸ਼ਾਹ ਮਹਾਰਾਜ ਆਖਦੇ, ਸਿੱਖੋ, ਜਿਹੜਾ ਨਿਤਨੇਮ ਹੈ ਨਾ, ਉਹ ਗੁਰਸਿੱਖੀ ਦੀ ਜੜ ਹੈ, ਜੜ ਤੇ ਉਹ ਬਹੁਤਾ ਚਿਰ ਉਹਨਾਂ ਦੀ ਹਰੇ ਆਹੇ ਬਹੁਤਾ ਚਿਰ ਫਲ ਫੁੱਲ ਪੱਤੇ ਆਪੇ ਸੁੱਕ ਜਾਂਦੇ ਆ। ਗੁਰਸਿੱਖੋ, ਦਸਮ ਪਾਤਸ਼ਾਹ ਮਹਾਰਾਜ ਜੀ ਨੇ ਦੁੱਖਾਂ ਵੇਲੇ ਨੇ ਨਿਤਲੇ ਤੇ ਬੈਠ ਕਰਕੇ ਨਿਤਨੇਮ ਕਰਿਆ। ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦੇਸ਼ਾਂ ਵਿੱਚ ਸੈਟਲ ਕੀਤੇ ਨੇ, ਪਰ ਉਹ ਸਿੱਖੋ ਆਸ ਕਰਕੇ ਜਾਇਓ, ਬਾਬਾ ਜਾਗੋ ਜੀ ਤੁਹਾਡਾ।
ਕਿੰਨੇ ਨੇ ਦੂਸਰੇ ਰੰਗ ਚੋਂ?